ਅਸੀਂ ਆਸ ਲੈ ਕੇ ਆਉਂਦੇ ਆ ਵੀ ਬੁੱਢਾ ਨਾਲਾ ਸਾਫ਼ ਕਰ ਦਿਓ, ਪਰ ਆ ਕਰਦੇ ਨਹੀਂ। ਧਰਨੇ ਲਾ ਲਾ ਕੇ ਟੀਟੂ ਬਾਣੀਆ ਥੱਕ ਗਿਆ ਵਾ। ਫਿਰ ਅੱਜ ਮੈਂ ਸੋਚਿਆ, ਮੈਂ ਕਿਹਾ ਡੀਸੀ ਸਾਹਿਬ ਨੂੰ ਬੁੱਢਾ ਨਾਲਾ 15 ਫੁੱਟ ਦਾ ਬਣਾ ਕੇ ਗਿਫਟ ਕਰ ਦਿੰਦੇ ਆ।
ਤੁਹਾਡੇ ਵੱਲੋਂ ਬਾਰ-ਬਾਰ ਇਹ ਮੁੱਦਾ ਉਠਾਈ ਜਾ ਰਿਹਾ ਜਾਂ ਕੀਤਾ ਜਾ ਰਿਹਾ ਵਾ, ਬਾਰ-ਬਾਰ ਕਿੰਨੀ ਵਾਰੀ ਤੁਸੀਂ ਆ ਕੇ ਪ੍ਰਯਾਸ ਕੀਤਾ, ਲੇਕਿਨ ਹਜੇ ਤੱਕ ਕੋਈ ਸਫਲਤਾ ਨਹੀਂ ਮਿਲੀ।
ਬਿਲਕੁਲ ਹੀ ਨਹੀਂ ਜੀ। ਜਿਉਂ ਜਿਉਂ ਹੁਣ ਭਗਵੰਤ ਮਾਨ ਦਾ ਰੰਗ ਤਾਂ ਗੋਰਾ ਹੋਈ ਜਾਂਦਾ ਵਾ, ਬੁੱਢਾ ਨਾਲਾ ਕਾਲਾ ਹੀ ਹੋਈ ਜਾਂਦਾ ਵਾ। ਮੈਂ ਭਗਵੰਤ ਮਾਨ ਨੂੰ ਤੁਹਾਡੇ ਚੈਨਲ ਲਈ ਫੇਰ ਮੁੱਛਾਂ ਨੂੰ ਵੱਟ ਦਿੰਦਾ ਮਾਲ ਹੈ ਟੀਟੂ ਬਾਣੀ। ਰੁਪਈਏ ਦੱਸ ਕਿੰਨੇ ਚਾਹੀਦੇ ਆ? ਜਿੰਨੇ ਰੁਪਈਏ ਕਹੇਗਾ, ਰਵਨੀਤ ਬਿੱਟੂ ਦੇ ਬੋਰੀਆਂ ਭਰੀਆਂ ਪਈਆਂ ਨੇ, ਚੁੱਕ ਲਿਆਉਂਗਾ। ਲੋਕੀ ਕਹਿੰਦੇ ਟੀਟੂ ਬਾਣੀ ਪੁੱਠਾ ਚੱਲਦਾ, ਕਹਿੰਦੇ ਲੋਕੀ ਤਾਂ ਡੀਸੀ ਸਾਹਿਬ ਨੂੰ ਕਾਜੂ ਬਦਾਮ ਦਿੰਦੇ ਆ, ਮਹਿੰਗੇ ਮਹਿੰਗੇ ਗਿਫਟ ਦਿੰਦੇ ਆ, ਤੇ ਤੁਸੀਂ ਬੁੱਢਾ ਨਾਲਾ। ਟੀਟੂ ਬਾਣੀ ਆਵਾਂ, ਤੁਸੀਂ ਲੋਕਾਂ ਨੇ ਬਣਾਇਆ ਮੈਨੂੰ ਟੀਟੂ ਬਾਣੀ। ਜਦੋਂ ਮੈਨੂੰ ਬੀਜੇਪੀ ਦੀ ਪਾਵਰ ਹੋ ਗਈ, ਦੇਖਿਓ ਫਿਰ ਜਿਹੜਾ ਬੁੱਢੇ ਨਾਲੇ ਵਿੱਚ ਪਾਉਂਦੇ ਆ ਨਾ ਗੰਦ, ਉਹ ਮੂਹਰੇ ਮੂਹਰੇ ਭੱਜਣਗੇ ਕਰਾਂ ਤੇ ਮਗਰ ਮਗਰ ਤੁਸੀਂ ਖਬਰਾਂ ਲੈਣ ਤੇ ਉਹਨਾਂ ਦੇ ਪਿੱਛੇ ਡੰਡਾ ਲੈ ਕੇ ਮੈਂ।
ਜੇ ਕੱਲ ਨੂੰ ਕਿਤੇ ਕੋਈ ਪਰਚੇ ਹੋਣ ਲੱਗ ਗਏ ਕੋਈ ਤੁਹਾਡੇ ਐਸੇ ਹਰਕਤਾਂ ਕਰਕੇ, ਫੇਰ ਕੀ ਕਰੋਗੇ?
ਪਰਚੇ ਬਾਈ ਫੇਰ ਕੀ ਹੁੰਦੇ ਆ? ਪਰਚੇ ਕਰਾਂ ਆ, ਪਰਚੇ ਮੇਰੇ ਤੇ ਕੀ ਕਰਾਉਂਗਾ? ਮੁੱਛਾਂ ਵੱਟ ਦਿੱਤਾ ਹੋਇਆ, ਜਦੋਂ ਮਰਜ਼ੀ ਲੈ ਜਾ।
LATEST REPORT ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜੈ ਹਿੰਦ। ਮੈਂ ਰੋਹਿਤ ਕੁਮਾਰ। ਆਪਾਂ ਖੜੇ ਹਾਂ ਲੁਧਿਆਣਾ ਦੇ ਡੀਸੀ ਦਫ਼ਤਰ। ਟੀਟੂ ਬਾਣੀਆ ਜੀ ਆਏ ਆ, ਪੁੱਛਦੇ ਆ ਕੀ ਗੱਲਬਾਤ ਆ, ਕਾਹਦੇ ਲਈ ਆਏ ਆ? ਟੀਟੂ ਬਾਣੀਆ ਜੀ, ਕਾਹਦੇ ਲਈ ਆਏ?
ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਡੀਸੀ ਦੇ ਦਰਬਾਰ ਆਸ ਲੈ ਕੇ ਆਉਂਦੇ ਆ ਵੀ ਸਾਡੀ ਪ੍ਰਸ਼ਾਸਨ ਸੁਣੇ, ਸਾਡੀ ਸਰਕਾਰਾਂ ਸੁਣੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਰੜਕਦੀ ਕਰਾ। ਬੁੱਢੇ ਨਾਲੇ ਦਾ ਮਸਲਾ ਦਿਨੋਂ ਦਿਨ ਖਰਾਬ ਹੋ ਰਿਹਾ ਵਾ ਕਰਾ। ਪੰਜਾਬ ਕੈਂਸਰ ਦੀ ਰਾਜਧਾਨੀ ਬਣਦਾ ਜਾ ਰਿਹਾ ਵਾ। ਆਸੇ ਪਾਸੇ ਰਹਿਣ ਵਾਲਿਆਂ ਵਾਸਤੇ ਵੀ ਦਿਲ ਦੀਆਂ ਬਿਮਾਰੀਆਂ ਲੱਗ ਚੁੱਕੀਆਂ ਨੇ, ਤੁਹਾਡੇ ਪੱਤਰਕਾਰਾਂ ਦੀਆਂ ਖਬਰਾਂ ਦੱਸ ਰਹੀਆਂ ਨੇ ਕਰਾ। ਤੇ ਅਸੀਂ ਆਸ ਲੈ ਕੇ ਆਉਂਦੇ ਆ ਵੀ ਬੁੱਢਾ ਨਾਲਾ ਸਾਫ਼ ਕਰ ਦਿਓ ਜੀ, ਪਰ ਆ ਕਰਦੇ ਨਹੀਂ ਕਰਾ। ਧਰਨੇ ਲਾ ਲਾ ਕੇ ਟੀਟੂ ਬਾਣੀਆ ਥੱਕ ਗਿਆ ਵਾ। ਫਿਰ ਅੱਜ ਮੈਂ ਸੋਚਿਆ, ਮੈਂ ਕਿਹਾ ਡੀਸੀ ਸਾਹਿਬ ਨੂੰ ਬੁੱਢਾ ਨਾਲਾ 15 ਫੁੱਟ ਦਾ ਬਣਾ ਕੇ ਗਿਫਟ ਕਰ ਦਿੰਦੇ ਆ ਜੀ। ਤੇ ਇਹਨਾਂ ਨੂੰ ਆਖਦੇ ਵੀ ਫਰੇਮ ਬਣਾ ਕੇ ਇੱਥੇ ਟੰਗ ਲਓ ਤੇ ਨਾਲ ਲਿਖ ਕੇ ਲਾ ਦਿਓ ਵੀ ਅਸੀਂ ਬੁੱਢਾ ਨਾਲਾ ਸਾਫ਼ ਨਹੀਂ ਕਰਨਾ, ਤੁਸੀਂ ਧਰਨੇ ਪ੍ਰਦਰਸ਼ਨ ਨਾ ਕਰੋ, ਸਾਡੇ ਹੱਥ ਪੱਲੇ ਕੁਛ ਨਹੀਂ ਆ, ਸਾਨੂੰ ਸਰਕਾਰਾਂ ਨਹੀਂ ਕਰਨ ਦਿੰਦੀਆਂ, ਤਾਂ ਜੋ ਅਸੀਂ ਟਿਕ ਕੇ ਬਹਿ ਜਾਈਏ ਆਪਣਾ, ਅਸੀਂ ਟਾਈਮ ਕਿਉਂ ਖਰਾਬ ਕਰਦੇ ਹਾਂ ਕਰਾਂ। ਕਿਉਂਕਿ ਬਠਿੰਡੇ ਵਾਲੇ ਵੀ ਆਏ ਸੀਗੇ ਇਸ ਮਸਲੇ ਦੇ ਵਿੱਚ ਕਰਾਂ, ਉਹ ਵੀ ਗਰਮ ਮੁੱਦੇ ਤੇ ਪਾਣੀ ਪਾ ਕੇ ਬਠਿੰਡੇ ਫੇਰ ਦੁਬਾਰਾ ਭੱਜ ਗਏ ਕਰਾਂ। ਕਈ ਬੰਦੇ ਐਮਐਲਏ ਬਣ ਗਏ, ਐਮਪੀ ਬਣ ਗਏ। ਕੁਬੇਰ ਦਾ ਖਜ਼ਾਨਾ ਵਾ ਆਹ, ਪੈਸੇ ਆਉਂਦੇ ਆ ਤੇ ਖਾਈ ਜਾਂਦੇ ਆ ਪੈਸੇ। ਪੈਸਿਆਂ ਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਜਾਂਦੇ ਕਿੱਥੇ ਨਹੀਂ ਜਾਂਦੇ ਆ। ਮੈਂ ਤਾਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਆਇਆ ਵਾਂ ਬਈ ਬੁੱਢਾ ਨਾਲਾ ਜਿਹੜਾ ਹੈਗਾ ਵਾ ਸਾਡਾ ਸਾਰਿਆਂ ਦਾ ਸਾਂਝਾ ਮਸਲਾ ਵਾ, ਪਰ ਬੜੇ ਅਫਸੋਸ ਦੀ ਗੱਲ ਆ ਵੀ ਇੰਨੀਆਂ ਚੋਣਾਂ ਉੱਥੇ ਹੋਈਆਂ, ਆ ਜਿਮਨੀ ਚੋਣ ਲੰਘ ਕੇ ਗਈ ਆ, ਬੁੱਢੇ ਨਾਲੇ ਦਾ ਮਸਲਾ ਬਿਲਕੁਲ ਸੌਂ ਗਿਆ, ਬਿਲਕੁਲ ਚੁੱਪ ਕਰ ਗਿਆ, ਯਾਨੀ ਬੁੱਢੇ ਨਾਲੇ ਦਾ ਮਸਲਾ ਕਰਾ। ਤੇ ਇਸ ਕਰਕੇ ਅੱਜ ਟੀਟੂ ਬਾਣੀਆਂ ਇਹਨਾਂ ਨੂੰ ਜਗਾਉਣ ਆਇਆ ਵਾ ਤੇ ਬੇਨਤੀ ਕਰਦਾ ਵਾ ਵੀ ਅਸੀਂ ਸਿੱਧੀ ਉਂਗਲ ਨਾਲ ਘਿਓ ਕੱਢ ਰਹੇ ਹਾਂ ਤੇ ਸਾਡੀ ਮੰਨੀ ਜਾਵੇ, ਤੇ ਨਹੀਂ ਵੀ ਸਾਨੂੰ ਟੇਢੀ ਉਂਗਲ ਵੀ ਕਰਨੀ ਆਉਂਦੀ।
ਤੁਹਾਡੇ ਵੱਲੋਂ ਬਾਰ-ਬਾਰ ਇਹ ਮੁੱਦਾ ਉਠਾਈ ਜਾ ਰਿਹਾ ਜਾਂ ਕੀਤਾ ਜਾ ਰਿਹਾ ਵਾ, ਬਾਰ-ਬਾਰ ਕਿੰਨੀ ਵਾਰੀ ਤੁਸੀਂ ਆ ਕੇ ਪ੍ਰਯਾਸ ਕੀਤਾ, ਲੇਕਿਨ ਹਜੇ ਤੱਕ ਕੋਈ ਸਫਲਤਾ ਨਹੀਂ ਮਿਲੀ।
ਬਿਲਕੁਲ ਹੀ ਨਹੀਂ ਜੀ। ਜਿਉਂ ਜਿਉਂ ਹੁਣ ਭਗਵੰਤ ਮਾਨ ਦਾ ਰੰਗ ਤਾਂ ਗੋਰਾ ਹੋਈ ਜਾਂਦਾ ਵਾ, ਬੁੱਢਾ ਨਾਲਾ ਕਾਲਾ ਹੀ ਹੋਈ ਜਾਂਦਾ ਵਾ। ਇਹਨਾਂ ਬਣੀ ਕੋਈ ਸੋਚ ਹੀ ਹੈ ਨਹੀਂ। ਇਹ ਕਾਨੂੰਨ ਜਿਵੇਂ ਬਦਲਤੇ ਇਹਨਾਂ ਨੇ ਕਹਿਣਾ ਸਜ਼ਾ ਨਹੀਂ ਹੋਣੀ, ਇਕੱਲਾ ਜੁਰਮਾਨਾ ਹੀ ਹੋਣਾ। ਮਗਰ ਅਸਲ ਵਿੱਚ ਪਤਾ ਗੱਲ ਕੀ ਆ, ਲੀਡਰ ਲੋਕ ਕਾਣੇ ਲੋਕ ਨਹੀਂ ਆ। ਇਹਨਾਂ ਨੂੰ ਆ ਵੀ ਲੋਕਾਂ ਦੀ ਵੋਟਾਂ ਅਸੀਂ ਪੈਸੇ ਲੈ ਕੇ ਖਰੀਦ ਲਵਾਂਗੇ। ਇਹਨਾਂ ਨੂੰ ਹੁਣ ਵੋਟਾਂ ਦੇ 30-30 ਕਰੋੜ ਰੁਪਏ ਲਾਉਣਾ ਪੈਂਦਾ ਵਗਰ, ਜਿਵੇਂ ਹੁਣ ਆਮ ਆਦਮੀ ਪਾਰਟੀ ਨੇ ਲਾਇਆ ਵਗਰ। ਤੇ ਅਸੀਂ ਫਿਰ ਵੀ ਸਾਡੇ ਆਮ ਆਦਮੀ ਪਾਰਟੀ ਵਾਲੇ ਕੋਈ ਦੁਸ਼ਮਣ ਨਹੀਂ ਆ। ਅਸੀਂ ਤਾਂ ਕਹਿੰਦੇ ਜੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ ਵਾ ਤੇ ਉਹਨਾਂ ਦਾ ਤੁਸੀਂ ਕਰੋ ਕਰਾ। ਅੱਜ ਬੁੱਢੇ ਨਾਲੇ ਤੇ ਕਈ ਬੰਦੇ ਚੱਲਦੇ ਮੁੱਦੇ ਤੇ ਬੋਲਦੇ ਆ, ਉਹਨਾਂ ਨੂੰ ਪਤਾ ਵਾ ਵੀ ਸਾਨੂੰ ਐਮਐਲਏ ਟਿਕਟ ਮਿਲ ਜਾਣੀ ਆ, ਸਾਨੂੰ ਐਮਪੀ ਮਿਲ ਜਾਣੀ ਆ, ਅਸੀਂ ਨਵੀਂ ਪਾਰਟੀ ਬਣਾਵਾਂਗੇ, ਜਿਵੇਂ ਬਠਿੰਡੇ ਵਾਲੇ ਦੀ ਸੋਚ ਆ। ਕਈਆਂ ਨੂੰ ਹਲਕਾ ਇੰਚਾਰਜ ਵੀ ਲਾਤਾ, ਜਿਹੜੇ ਬੁੱਢੇ ਨਾਲੇ ਦੇ ਨਾਲ ਜਾ ਜਾ ਕੇ ਬੋਲਦੇ ਸੀ ਬੁੱਢਾ ਨਾਲਾ ਸਾਫ਼ ਨਹੀਂ ਕਰਦੇ, ਇੱਥੇ ਵੱਡੇ ਧਰਨਿਆਂ ਦੇ ਵਿੱਚ ਸਟੇਜਾਂ 'ਤੇ ਚੜ੍ਹ ਚੜ੍ਹ ਬੋਲਦੇ ਸੀਗੇ। ਹੁਣ ਤੁਹਾਨੂੰ ਪਤਾ ਵਾ ਵੀ ਹਲਕਾ ਇੰਚਾਰਜ ਵੀ ਉਹਨਾਂ ਨੂੰ ਲਾਤਾ। ਹਰੇਕ ਬੰਦਾ ਕੁਰਸੀ ਲੜਾਈ ਲੜ ਰਿਹਾ ਵਾ, ਪਰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਹ ਕੁਰਸੀ ਦੀ ਲੜਾਈ ਨਹੀਂ ਹੋਣੀ ਚਾਹੀਦੀ। ਬੁੱਢਾ ਨਾਲਾ ਕੈਂਸਰ ਤੁਹਾਡੇ ਵੀ ਘਰੇ ਆ ਸਕਦਾ ਵਾ, ਕੈਂਸਰ ਮੇਰੇ ਘਰੇ ਵੀ ਆਇਆ। ਜਿਹਦੇ ਘਰੇ ਆਉਂਦਾ ਵਾ ਉਹਨਾਂ ਦੇ ਘਰੇ ਕੀ ਤਕਲੀਫਾਂ ਨੇ ਜਾ ਕੇ ਪੁੱਛੋ ਠੀਕ ਨਹੀਂ ਆ।
ਜੀ, ਜਿਵੇਂ ਤੁਸੀਂ ਪਹਿਲਾਂ ਬਿੱਟੂ ਜੀ ਦੇ ਕਾਫੀ ਤੰਜ ਕੱਸਦੇ ਪਏ ਸੀਗੇ, ਤੁਸੀਂ ਫਿਰ ਕਿਹਾ ਜੇ ਹੁਣ ਬੀਜੇਪੀ 'ਚ ਤੁਸੀਂ ਚਲੇ ਗਏ ਹੋ ਤੇ ਕਹਿ ਰਹੇ ਆ ਬਿੱਟੂ ਜੀ ਹੁਣ ਸਾਡੇ ਲਈ ਕਾਫੀ ਪੈਸਾ ਭੇਜਣਗੇ ਤੇ ਅਸੀਂ ਸਫਾਈ ਕਰਾਵਾਂਗੇ, ਤੇ ਤੁਸੀਂ ਬਿੱਟੂ ਜੀ ਨਾਲ ਹਜੇ ਕੋਈ ਗੱਲਬਾਤ ਕੀਤੀ ਇਹਦੇ ਬਾਰੇ?
ਦੇਖੋ ਜੀ, ਮੇਰਾ ਰੋਸ ਹੁੰਦਾ ਮੌਜੂਦਾ ਸਰਕਾਰਾਂ ਨਾਲ। ਜਦੋਂ ਕੈਪਟਨ ਦੀ ਸਰਕਾਰ ਸੀ ਮੈਂ ਪੂਰਾ ਧਰਨੇ ਲਾਏ ਆ, ਪੂਰੇ ਪ੍ਰਦਰਸ਼ਨ ਕੀਤੇ ਆ। ਅੱਜ ਹੈਗੀ ਆਮ ਆਦਮੀ ਪਾਰਟੀ, ਬਿੱਟੂ ਕਿੱਥੋਂ ਆ ਗਿਆ? ਬਿੱਟੂ ਤਾਂ ਹੁਣ ਐਮਪੀ ਵੀ ਨਹੀਂ ਰਿਹਾ ਮੇਰਾ ਭਰਾ। ਬਿੱਟੂ ਨਾਲ ਗੱਲ ਹੋਈ ਸੀਗੀ, ਬਿੱਟੂ ਨੇ ਆਹੀ ਗੱਲ ਆਖੀ ਵੀ 650 ਕਰੋੜ ਰੁਪਏ ਮੈਂ ਲਿਆ ਤਾ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਜੀ ਤੋਂ। ਬਾਕੀ ਤੁਸੀਂ ਪੁੱਛ ਲਿਓ ਜਦੋਂ ਆਊਗਾ, ਅਗਰ ਜੇ ਮੇਰੇ 'ਤੇ ਨਹੀਂ ਵਿਸ਼ਵਾਸ। ਬਾਕੀ ਰਹੀ ਦੂਜੀ ਗੱਲ ਕਰਾਂ, ਮੈਂ ਭਗਵੰਤ ਮਾਨ ਨੂੰ ਤੁਹਾਡੇ ਚੈਨਲ ਲਈ ਫੇਰ ਮੁੱਛਾਂ ਨੂੰ ਵੱਟ ਦਿੰਦਾ ਮਾਲ ਹੈ ਟੀਟੂ ਬਾਣੀਆ, ਰੁਪਈਏ ਦੱਸ ਕਿੰਨੇ ਚਾਹੀਦੇ ਆ? ਜਿੰਨੇ ਰੁਪਈਏ ਕਹੇਗਾ ਰਵਨੀਤ ਬਿੱਟੂ ਤੇ ਬੋਰੀਆਂ ਭਰੀਆਂ ਪਈਆਂ ਨੇ, ਚੁੱਕ ਲਿਆਉਂਗਾ। ਅਗਰ ਕਹੂੰਗਾ ਦੇ ਦੇ ਭਾਈ ਰੁਪਈਏ ਇੰਨੇ ਬੁੱਢੇ ਨਾਲੇ ਦੇ ਸਭ। ਉਹਦਾ ਵੀ ਮਸਲਾ ਬਹੁਤ ਵਧੀਆ ਦਿਲ ਦਾ ਬੰਦਾ ਵਾ, ਉਹ ਵੀ ਚਾਹੁੰਦਾ ਬਈ ਬੁੱਢਾ ਨਾਲਾ ਸਾਫ਼ ਹੋਵੇ, ਪਰ ਸਰਕਾਰ ਆਮ ਆਦਮੀ ਪਾਰਟੀ ਦੀ ਆ, ਸਿੱਧੀ ਗੱਲ ਆ। ਤੇ 27 ਵਿੱਚ ਜਦੋਂ ਆ ਗਈ, ਸਭ ਤੋਂ ਪਹਿਲਾਂ ਕੰਮ ਬੁੱਢਾ ਨਾਲਾ ਸਾਫ਼ ਹੋਊਗਾ।
ਯਾਨੀ ਕਿ ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕੰਮ ਸਫਾਈ ਹੋਈ ਨਹੀਂ
ਨਹੀਂ ਕੀਤੀ ਗਈ ਜੀ। ਆਪਾਂ ਧਰਨੇ ਲਾਉਂਦੇ ਆਏ ਆ, ਇਹ 'ਚ ਦੋ ਰਾਏ ਨਹੀਂ ਆ। ਲੇਕਿਨ ਅੱਜ ਬੀਜੇਪੀ ਦੇ ਵਿੱਚ ਥੰਮ ਬੈਠੇ ਆ। ਜਦੋਂ ਸਰਕਾਰਾਂ ਦੇ ਵਿੱਚ ਜਾਂਦੇ ਸੀਗੇ, ਅੱਜ ਤੱਕ ਨਾ ਚੰਗੇ ਬੰਦੇ ਦੀ ਬੀਜੇਪੀ ਨੂੰ ਲੋੜ ਆ। ਮੈਂ ਬੀਜੇਪੀ ਦਾ ਵਾਂ, ਮੈਨੂੰ ਬੀਜੇਪੀ ਵਾਲੇ ਕੋਈ ਨਹੀਂ ਰੋਕਦੇ ਵੀ ਬੁੱਢੇ ਨਾਲੇ 'ਤੇ ਧਰਨਾ ਪ੍ਰਦਰਸ਼ਨ ਨਾ ਕਰੋ, ਉਹ ਕਹਿੰਦੇ ਸਾਫ਼ ਹੋਣਾ ਚਾਹੀਦਾ ਵਾ। ਜਿੱਦਾਂ ਮੈਨੂੰ ਕੋਈ ਬੀਜੇਪੀ ਦਾ ਕਹੂਗਾ ਬੁੱਢਾ ਨਾਲਾ ਸਾਫ਼ ਨਹੀਂ ਹੋਣਾ ਚਾਹੀਦਾ, ਮੈਂ ਪਾਰਟੀ ਛੱਡ ਦੂੰ। ਸਾਡੇ ਜਾਨ ਖਾ ਬਾਈ ਜੀ, ਕਿਉਂਕਿ ਅਸੀਂ ਆਪਣੇ ਬੱਚਿਆਂ ਵਾਸਤੇ ਕਰ ਰਹੇ ਹਾਂ, ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਵਾਸਤੇ ਕਰ ਰਹੇ ਹਾਂ, ਅਸੀਂ ਕਿਸੇ ਵਾਸਤੇ ਥੋੜ੍ਹੀ ਕਰ ਰਹੇ ਹਾਂ। ਆ ਟੀਟੂ ਬਾਣੀਆ ਟਾਈਮ ਕੱਢ ਕੇ ਆਇਆ, ਅਸੀਂ ਆਪਦੇ ਵਾਸਤੇ ਕਰ ਰਹੇ ਹਾਂ।
ਅੱਜ ਡੀਸੀ ਸਾਹਿਬ ਨੂੰ ਫਿਰ ਹੁਣ ਆਹ ਗੰਦੇ ਨਾਲੇ ਦਾ ਜਿਹੜਾ ਤਿਆਰ ਕੀਤਾ ਗਿਆ ਆਪਣੇ ਵੱਲੋਂ ਗਿਫਟ ਦੇ ਰਹੇ ਹੋ?
ਹਾਂਜੀ, ਗਿਫਟ ਵੀ ਦੇਵਾਂਗੇ, ਗਿਫਟ ਵੀ ਦੇਵਾਂਗੇ। ਉਹ ਲੋਕੀ ਕਹਿੰਦੇ ਟੀਟੂ ਬਾਣੇ ਪੁੱਠਾ ਚੱਲਦਾ, ਕਹਿੰਦੇ ਲੋਕੀ ਤਾਂ ਡੀਸੀ ਸਾਹਿਬ ਨੂੰ ਕਾਜੂ ਬਦਾਮ ਦਿੰਦੇ ਆ, ਮਹਿੰਗੇ ਮਹਿੰਗੇ ਗਿਫਟ ਦਿੰਦੇ ਆ, ਤੇ ਤੁਸੀਂ ਬੁੱਢਾ ਨਾਲਾ। ਮੈਂ ਕਿਹਾ ਜੀ, ਪੁੱਠੇ ਕੰਮ ਭਗਤ ਸਿੰਘ ਨੇ ਕੀਤੇ ਸੀਗੇ, ਤਾਂ ਹੀ ਸਾਡਾ ਦੇਸ਼ ਆਜ਼ਾਦ ਹੋਇਆ ਵਾ। ਪੁੱਠੇ ਕੰਮਾਂ ਵਾਲੇ ਬੰਦੇ ਇੱਥੇ ਲੀਡਰ ਬਣਨੇ ਚਾਹੀਦੇ ਆ, ਉਹਨਾਂ ਨੂੰ ਐਮਐਲਏ, ਐਮਪੀ ਦੀਆਂ ਟਿਕਟਾਂ ਮਿਲਣੀਆਂ ਚਾਹੀਦੀਆਂ ਨੇ। ਅੱਜ ਮੇਰਾ ਨਾਂ ਟੀਟੂ ਬਾਣੀਆ ਵਾ, ਤੁਸੀਂ ਲੋਕਾਂ ਨੇ ਬਣਾਇਆ ਮੈਨੂੰ ਟੀਟੂ ਬਾਣੀਆ। ਜਿੱਦਣ ਮੈਨੂੰ ਬੀਜੇਪੀ ਦੀ ਪਾਵਰ ਹੋ ਗਈ ਨਾ, ਦੇਖਿਓ ਫਿਰ ਕਰਾਂ ਜਿਹੜਾ ਬੁੱਢੇ ਨਾਲੇ ਵਿੱਚ ਪਾਉਂਦੇ ਆ ਨਾ ਗੰਦ, ਉਹ ਮੂਹਰੇ ਮੂਹਰੇ ਭੱਜਣਗੇ ਕਰਾਂ ਤੇ ਮਗਰ ਮਗਰ ਤੁਸੀਂ ਖਬਰਾਂ ਲੈਣ ਤੇ ਉਹਨਾਂ ਦੇ ਪਿੱਛੇ ਡੰਡਾ ਲੈ ਕੇ ਮੈਂ।
ਤੁਸੀਂ ਮੁੱਲਾਪੁਰ ਤੋਂ ਆਉਂਦੇ ਆ, ਇੱਥੇ ਲੁਧਿਆਣੇ ਦੇ ਵੀ ਲੋਕ ਬੈਠੇ ਆ, ਉਹ ਕੀ ਸੁੱਤੇ ਪਏ ਇਸ ਕੰਮ ਲਈ?
ਦੇਖੋ ਜੀ, ਉਹ ਤਾਂ ਉਹਨਾਂ ਨੂੰ ਲੁਧਿਆਣਾ ਲੀਡਰਾਂ ਨੂੰ ਸੋਚਣਾ ਚਾਹੀਦਾ ਵਾ ਵੀ ਟੀਟੂ ਬਾਣੀਆ ਇੰਨੀ ਦੂਰ ਆਉਂਦਾ ਵਾ। ਕੱਲ੍ਹ ਇੱਕ ਪੱਤਰਕਾਰ ਨਾਲ ਗੱਲ ਕੀਤੀ ਮੈਂ ਫੋਨ ਤੇ, ਮੈਂ ਕਿਹਾ ਜੀ ਤੁਹਾਡੀ ਬਦੌਲਤ ਬੁੱਢਾ ਨਾਲਾ ਸਾਫ਼ ਹੋਊਗਾ, ਤੁਸੀਂ ਆਇਓ, ਮੇਰੀ ਖਬਰ ਜ਼ਰੂਰ ਲਿਓ। ਉਹ ਕਹਿੰਦਾ ਬਾਈ ਤੁਸੀਂ ਇੰਨੀ ਦੂਰੋਂ ਆਏ ਜਾਂਦੇ ਹੋ, ਕਹਿੰਦਾ ਲੋਕਲ ਲੀਡਰ ਕਿੱਥੇ ਗਏ? ਕਹਿੰਦਾ ਤੁਹਾਨੂੰ ਅਸੀਂ ਸਲੂਟ ਕਰਦੇ ਹਾਂ, ਲੜਦੇ ਹਾਂ, ਅਸੀਂ ਲੜਦੇ ਹਾਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ, ਕਿਸੇ ਵਾਸਤੇ ਸਾਡੀ ਲੜਾਈ ਨਹੀਂ ਆ।
ਜੇ ਕੱਲ੍ਹ ਨੂੰ ਕਿਤੇ ਕੋਈ ਪਰਚੇ ਹੋਣ ਲੱਗ ਗਏ ਕੋਈ ਤੁਹਾਡੇ ਇਸੇ ਹਰਕਤਾਂ ਕਰਕੇ, ਫਿਰ ਕੀ ਕਰੋਗੇ?
ਪਰਚੇ ਬਾਈ ਫਿਰ ਕੀ ਹੁੰਦੇ ਆ? ਪਰਚੇ ਕਰਾਂ ਆਹ ਪਰਚੇ ਮੇਰੇ ਤੇ ਕੀ ਕਰਾਉਣਗੇ? ਮੁੱਛਾਂ ਵੱਟ ਦਿੱਤਾ ਹੋਇਆ, ਜਦੋਂ ਮਰਜ਼ੀ ਲੈ ਜਾਓ। ਪਹਿਲਾਂ ਵੀ ਦੋ ਦਿਨ ਇਹਨਾਂ ਨੇ ਬੁੱਢੇ ਨਾਲੇ ਮਸਲੇ 'ਚ ਮੈਨੂੰ ਥਾਣੇ ਦਾਖੇ ਵਿੱਚ ਰੱਖਿਆ ਹੀ ਆ। ਸਾਰੀ ਫੋਨ ਦੀ ਇਹਨਾਂ ਨੇ ਸਕਰੀਨ ਵੀ ਤੋੜਤੀ ਮੇਰੀ, ਫੜ ਲਿਆ ਜੀ ਫੋਨ ਵੀ ਕਰਾਂ ਜਿਵੇਂ ਅਸੀਂ ਗੈਂਗਸਟਰ ਹੁੰਦੇ ਆ। ਪਰਚੇ ਪੁਰਚੇ ਦਾ ਬਾਈ ਕੀ ਆ? ਜੇ ਪਰਚੇ ਤੋਂ ਡਰਨ ਲੱਗ ਗਏ ਵੀ ਪਰਚਾ ਹੋ ਜਾਊਗਾ, ਪਰਚਾ ਹੋ ਜੂ, ਜੇਲ੍ਹ 'ਚ ਜਾਵਾਂਗੇ, ਜੇ ਕੈਂਸਰ ਹੋ ਗਿਆ ਤਾਂ ਸਿੱਧੇ ਸ਼ਮਸ਼ਾਨ ਜਾਵਾਂਗੇ। ਹਜੇ ਤਾਂ ਮੈਂ ਉਂਗਲੀ ਸਿੱਧੀ ਰੱਖੀ ਆ, ਰੱਬ ਨੇ ਮੇਰੀ ਉਂਗਲੀ ਟੇਢੀ ਨਹੀਂ ਨੇ ਆ। ਜਦੋਂ ਮੈਂ ਟੇਢੀ ਕਰ ਲਈ ਫਿਰ ਭੱਜਣ ਨੂੰ ਰਾਹ ਨਹੀਂ ਮਿਲਣਾ ਇਹਨਾਂ ਨੂੰ।
ਅੱਜ ਫਿਰ ਡੀਸੀ ਸਾਹਿਬ ਨੂੰ ਹੁਣ ਮੰਗ ਪੱਤਰ ਦੇ ਕੇ ਫਿਰ ਜੇ ਨਾ ਸਫਾਈ ਹੋਈ ਫਿਰ ਕੀ ਕਰੋਗੇ?
ਮੈਂ ਫਿਰ ਕੋਈ ਨਾ ਕੋਈ ਹੋਰ ਸਾਡੇ ਕੋਲ ਹੈਗੇ ਬਥੇਰੇ ਸੱਪ, ਸੱਪਾਂ ਦੀ ਟੀਟੂ ਬਾਣੇ ਕੋਲ ਘਾਟ ਹੀ ਨਹੀਂ ਆ। ਅੱਜ ਇਹਨਾਂ ਨੂੰ ਸ਼ਰਮ ਤਾਂ ਮਹਿਸੂਸ ਹੋਊਗੀ ਕਿ ਨਾ, ਭਗਵੰਤ ਮਾਨ ਨੂੰ ਸ਼ਰਮ ਤਾਂ ਮਹਿਸੂਸ ਹੋਊ ਵੀ ਸਾਡੀ ਸਰਕਾਰ ਵੇਲੇ ਲੋਕੀ ਆਹ ਬੁੱਢਾ ਨਾਲਾ ਗਿਫਟ ਕਰ ਰਹੇ ਆ। ਆਹ ਸਾਡੇ ਤੋਂ ਤਾਂ ਸਾਲਾ ਪੇਂਟਿੰਗ ਨਹੀਂ ਹੋਇਆ ਕਿਉਂਕਿ ਇੰਨਾ ਗੰਦਾ ਨਾਲਾ ਵਾ, ਰੰਗ ਹੀ ਮੁੱਕ ਗਿਆ ਕਰਾਂ। ਆਹ ਸਤਲੁਜ ਪਹਿਲਾਂ ਇੱਦਾਂ ਦਾ ਹੁੰਦਾ ਸੀਗਾ, ਦੇਖੋ ਪਾਣੀ, ਸਤਲੁਜ ਦਾ ਪਾਣੀ ਤੇ ਬੁੱਢੇ ਨਾਲੇ ਦਾ ਪਾਣੀ ਇੱਦਾਂ ਦਾ ਹੁੰਦਾ, ਵਿੱਚ ਪਾਣੀ ਜਾ ਜਾ ਕੇ ਇਹਨਾਂ ਨੇ ਪਾਣੀ ਦਾ ਸੱਤਿਆਨਾਸ਼ ਕਰਤਾ ਇਹਨਾਂ ਨੇ। ਬਾਕੀ ਕੋਈ ਗੱਲ ਨਹੀਂ ਆ, ਅਸੀਂ ਆਸ ਲੈ ਕੇ ਆਉਂਦੇ ਆ, ਪਰ ਆਸਾਂ ਹੁਣ ਟੁੱਟਦੀਆਂ ਜਾਂਦੀਆਂ ਨੇ। ਅਸੀਂ ਤਾਂ ਆਹੀ ਕਹਿਣ ਲੱਗੇ ਵੀ ਇੱਥੇ ਤੁਸੀਂ ਭਾਈ ਬੋਰਡ ਲਿਖ ਕੇ ਲਾ ਦਿਓ ਵੀ ਬੁੱਢਾ ਨਾਲਾ ਸਾਫ਼ ਨਹੀਂ ਹੋਣਾ, ਸਾਨੂੰ ਮੁਕਤੀ ਦਿਓ ਧਰਨੇ ਪ੍ਰਦਰਸ਼ਨ ਵਾਸਤੇ।
ਠੀਕ, ਇਹ ਟੀਟੂ ਬਾਣੀਆ ਜੀ, ਦੇਖ ਸਕਦੇ ਹੋ ਤੁਸੀਂ, ਬੁੱਢੇ ਨਾਲਾ ਦਾ ਪੋਸਟਰ ਬਣਾ ਕੇ ਲਿਆਏ ਆ, ਜੋ ਕਿ ਦਿਖਾਉਣ ਲਈ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਆਏ ਆ ਤੇ ਦੇਖਦੇ ਹਾਂ ਹੁਣ ਇਹ ਬੁੱਢਾ ਨਾਲਾ ਹੋਰ ਕਦ ਤੱਕ ਸਾਫ਼ ਹੁੰਦਾ। ਲੁਧਿਆਣਾ ਤੋਂ ਰੋਹਿਤ।